ਜੀ ਤਰਨਤਾਰਨ ਵਿਖੇ 28 ਤਰੀਕ ਨੂੰ ਇੱਕ ਮਰਡਰ ਕੇਸ ਹੋਇਆ ਸੀਗਾ ਨਸ਼ਹਿਰੋਪੁਰ ਨੂੰ ਆ ਦੇ ਵਿੱਚ ਨਿਸ਼ਾਨ ਚੌਧਰੀ ਦਾ ਜਿੱਦੀ ਜਿਹੜੇ ਮਰਡਰ ਤੋਂ ਬਾਅਦ ਸਤਾਨ ਸ਼ਰਾ ਨੇ ਇਸ ਮਰਡਰ ਦੀ ਜ਼ਿੰਮੇਵਾਰੀ ਲਈਤੀ ਸੀਗੀ ਉਸ ਤੋਂ ਬਾਅਦ 7 ਤਰੀਕ ਨੂੰ ਇੱਕ 루ੜੀਆਲਾ ਪਿੰਡ ਦੇ ਵਿੱਚ ਇੱਕ ਹੋਰ ਮਰਡਰ ਕੀਤਾ ਗਿਆ ਸੀ ਇੱਕ ਅਜੈਬ ਸਿੰਘ ਨਾਮ ਦੇ ਵਿਅਕਤੀ ਦਾ ਇਹਦੇ ਮਰਡਰ ਦੀ ਵੀ ਜ਼ਿੰਮੇਵਾਰੀ ਇਹ ਸੱਤਾਂਸ਼ਾਰਾ ਗੈਂਗ ਵਲੋਂ ਲਈ ਗਈ ਸੀਗੀ ਤਾਂ ਤਰਨਤਾਰਨ ਪੁਲਿਸ ਨੂੰ ਇਹ ਦੋਨਾਂ ਕੇਸਿਸ ਦੇ ਵਿੱਚ ਬੜੀ ਵੱਡੀ ਸਫਲਤਾ ਮਿਲੀ ਹੈ ਆ ਸਬਡਿਵੀਜ਼ਨ ਪੱਟੀ ਆ ਸੀਆਈ ਦੀ ਸਾਡੀ ਜਿਹੜੀ ਟੀਮ ਹੈਗੀ ਹੈ ਐਂਡ ਸਬਡਿਵੀਜ਼ਨ ਗੋਇੰਡਵਾਲ ਇਹਨਾਂ ਸਾਰਿਆਂ ਨੇ ਆ ਸਾਡੀ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਬੀ ਇਹਨਾਂ ਨੇ ਬੜਾ ਚੰਗਾ ਕੰਮ ਕੀਤਾ ਹੈ ਇਹ ਦੋਨੋਂ ਮਰਡਰ ਕੇਸਿਸ ਟ੍ਰੇਸ ਕੀਤੇ ਨੇ ਏ ਸਾਡੀ ਇਨਵੈਸਟੀਗੇਸ਼ਨ ਮੁਤਾਬਕ ਇਹ ਦੋਨੋਂ ਮਰਡਰ ਕੇਸਸ ਇੱਕ ਜਿਹੜਾ ਇਹਨਾਂ ਦਾ ਮੋਡਿਊਲ ਸੀਗਾ ਉਹ ਦੋਨੋਂ ਇੱਕੋ ਹੀ ਮੋਡਿਊਲ ਨੇ ਕੀਤਾ ਸੀ ਦੋ ਜਾਨੇ ਸੀਗੇ ਜਿਹਦੇ ਵਿੱਚ ਤੇ ਇਹਦੇ ਵਿੱਚ ਹਰਪਾਲ ਸਿੰਘ ਏਲੀਅਸ ਭਾਲਾ ਹੈ ਜਿਹੜਾ ਉਹ ਮੇਨ ਸ਼ੂਟਰ ਸੀਗਾ ਅਤੇ ਨਾਲ ਸਰਦੂਲ ਸਿੰਘ ਉਰਫ ਦੋਲਾ ਹੈ ਜਿਹੜਾ ਇਹ ਇਹਨਾਂ ਦੇ ਨਾਲ ਸੀਗਾ ਸਰਦੂਲ ਸਿੰਘ ਤੇ ਇੱਕ ਪਹਿਲਾਂ ਪਰਚਾ ਦਰਜ ਹੈ ਤੇ ਹਰਪਾਲ ਭਾਲੇ ਤੇ ਚਾਰ ਪਰਚੇ ਦਰਜ ਨੇ ਉਹਦੇ ਤੇ ਆਮ ਜਾਗ ਦਾ ਪਰਚਾ ਦਰਜ ਹੈ ਤੇ ਮਰਡਰ ਦਾ ਤੇ ਐਨਡੀਪੀਐਸ ਦਾ ਇਸ ਤੋਂ ਪਹਿਲਾਂ ਉਹਦੀ ਕ੍ਰਿਮੀਨਲ ਹਿਸਟਰੀ ਹੈ ਅ ਇਸ ਕੇਸ ਦੇ ਵਿੱਚ ਹੋਰ ਬੰਦੇ ਵੀ ਜੋ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਮੁਤਾਬਿਕ ਇਨਵੋਲਡ ਨੇ ਉਹਨਾਂ ਦੀ ਭਾਲ ਜਾਰੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਤੇ ਵਿੱਚ ਹੋਰ ਵਿਅਕਤੀ ਵੀ ਗ੍ਰਿਫਤਾਰ ਹੋਣਗੇ ਤੇ ਸਾਨੂੰ ਹੋਰ ਰਿਕਵਰੀਜ਼ ਹੀ ਮਿਲਣਗੇ ਬੜੇ ਕਤਲ ਕਰਨ ਦਾ ਮੋਟਿਵ ਕੀ ਸੀ ਨਾ ਕੀ ਕਾਰਨ ਹੈ ਅ ਦੋਨੋ ਜੋ ਦੋਨੋ ਵਾਰਦਾਤਾਂ ਸੀਗੀਆਂ ਉਹਨਾਂ ਦਾ ਜਿਹੜਾ ਸੀ ਵੱਖ-ਵੱਖ ਮੰਤਵ ਸੀਗਾ ਜਿਹੜਾ ਨਸ਼ਹਿਰਾ ਮਰਡਰ ਕੇਸ ਸੀ ਉਹਦੇ ਵਿੱਚ ਉਹਨਾਂ ਦਾ ਇੱਕ ਫੈਮਿਲੀ ਡਿਸਪਿਊਟ ਦਾ ਜਿਹੜਾ ਉਹ ਕਹਿ ਰਹੇ ਸੀਗੇ ਕਿ ਉਹਨਾਂ ਦਾ ਆਪਦੀ ਫੈਮਿਲੀ ਦਾ ਇੱਕ ਬੰਦਾ ਸੀਗਾ ਉਹਦਾ ਮਰਡਰ ਹੋਇਆ ਸੀਗਾ ਉਹਦਾ ਬਦਲਾ ਲੈਣ ਲਈ ਤੇ ਅਜੈਬ ਸਿੰਘ ਬਾਰੇ ਉਹਨਾਂ ਨੇ ਇਹ ਜੀ ਪੋਸਟ ਪਾਈ ਸੀਗੀ ਕਿ ਇਹ ਇਨਫੋਰਮੇਸ਼ਨ ਦਿੰਦਾ ਸੀਗਾ ਪਰ ਇਹ ਜੋ ਦੋਨੋਂ ਕੇਸਸ ਨੇ ਇਹ ਸਤਨ ਸ਼ਰਾ ਦੇ ਕੈਂਟ ਤੇ ਇਹਨਾਂ ਨੂੰ ਅੰਜਾਮ ਦਿੱਤਾ ਗਿਆ ਜੋ ਕਿ ਇੱਕ ਫੋਰਨ ਬੇਸਡ ਆਪਰੇਟਿਵ ਹੈ ਜਿਹੜੀ ਬ੍ਰਾਮ ਦੀ ਜਿਹੜੀ ਇਹਦੀ ਚੱਲ ਰਹੀ ਹੈ ਜੀ ਤੇ ਸਾਨੂੰ ਉਮੀਦ ਹੈ ਕਿ ਅੱਗੇ ਇਹਦੇ ਛੋੜ ਰਿਕਵਰੀ ਹੋਏਗਾ ਜਿਹੜਾ ਤੁਸੀਂ ਮੈਂ ਵੀ ਤਸਰਬ ਹੋਈ ਜਿਹੜਾ ਫੈਮਲੀ ਇਹਨਾਂ ਦਾ ਕਰ ਉਹ ਜਿਹੜੀ ਸਪੋਰਟ ਸੀ ਬੰਦਾ ਮਾਰਿਆ ਸੀ ਕੀ ਉਸ ਸਤਨ ਸੱਤੇ ਦੀ ਫੈਮਲੀ ਤੋਂ ਬੰਦਾ ਮਾਰਿਆ ਗਿਆ ਸੀ ਜਿਹਦਾ ਮਤਲਬ ਲਿਤਾ ਜੀ ਹੜਾ ਕਬੱਡੀ ਖਿਡਾਰੀ ਮਤਲਬ ਕਿਸ ਨਾਲ ਰਿਲੇਟਡ ਤਾਂ ਨਹੀਂ ਜਾਂ ਕਬੱਡੀ ਖਿਡਾਰੀ ਖੇਤੀ ਸਟੋਰਰ ਹਾਂ ਜੀ ਰੇਤੀ ਸੋਲ ਹੈ। ਇਹ ਫਰਦਰ ਉਹਨਾਂ ਇਹਨਾਂ ਨੂੰ ਮਾਰ ਲਲੇ ਮੈਡਮ। ਹਾਂ ਜੀ ਇਹਨਾਂ ਨੂੰ ਮਾਰ ਲੇਤਾ। ਇਸ ਕੇਸ ਚ ਤੱਕ ਮੈਂ ਦੱਸਿਆ ਕਿ ਸਾਡੇ ਕੋਲ ਹੋਰ ਵੀ ਕਲੂਜ਼ ਨੇ। ਬੁੱਲ ਵੀ ਰੋਕ ਇਨਵੋਲਡ ਨੇ। ਉਹਨਾਂ ਦੀ ਭੱਜਾਈ। ਇਹ ਮੈਡਮ ਹਾਇਰ ਕਿਤੇ ਕਿ ਅਸੀਂ ਪੈਸੇ ਦੇ ਦਿੰਦੇ ਹਾਂ। ਇਹਨਾਂ ਨੂੰ ਹਾਇਰ ਕਿਤਾ। ਜੀ ਹਾਂ। ਜੀ ਹਾਂ। ਜੀ ਹਾਂ। ਇਹਨਾਂ ਨੂੰ ਸਾਰਾ ਜਿਹੜਾ ਹੈਗਾ ਇਹਨਾਂ ਨੂੰ ਉਹਨਾਂ ਦੇ ਕਹੇ ਤੇ ਕੀਤਾ ਸੀਗਾ। ਤੇ ਉਹ ਸਾਰਾ ਕੁਝ ਹੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜਿੱਦਾਂ ਕਿ ਮੈਂ ਕਿਹਾ ਕਿ ਇਸ ਕੇਸ ਦੇ ਵਿੱਚ ਹੋਰ ਲੋਕ ਵੀ ਸਾਨੂੰ ਇਨਵੋਲਵਡ ਲੱਗ ਰਹੇ ਨੇ ਤੇ ਅਸੀਂ ਇਹਨੂੰ ਇਨਵੈਸਟੀਗੇਟ ਅੱਗੇ ਕਰਾਂਗੇ ਮੈਡਮ ਇਹ ਕੁਝ ਡਰੱਗ ਵਗੈਰਾ ਦਾ ਤਾਂ ਨਹੀਂ ਲੈਂਦੇ ਕਿ ਕੋਈ ਡਰੱਗ ਹੁੰਦਾ ਨਸ਼ੇ ਦੇ ਆਦੀ ਹੁੰਦੀ ਹੋਵੇ ਦੇਖੋ ਜੀ ਜੋ ਵੀ ਕੁਝ ਵੀ ਹੈਗਾ ਆਫਟਰ ਮੈਡੀਕਲ ਰਿਪੋਰਟ ਹੀ ਸਾਨੂੰ ਪਤਾ ਚੱਲੇਗਾ ਦੋਸਤੋ ਥੈਂਕ ਯੂ